ਬੈਰੀ ਗਵਾਰੇਰੀ ਮਹੱਲਾ ਤੀਜਾ ਉਹ ਅਕਾਥ ਕਿਉ ਕਥਿਆ ਜਾਏ ਸ੍ਰੀਪੁਰੇਸ਼ਰ ਤੂੰ வேத ਸ਼ਾਸਤਰਾਂ ਕਰਕੇ ਚੁਕੀ ਸਿਮਰਤੀ ਆਦਕਾਂ ਕਰਕੇ ਸ਼ਕਤੀ ਵਿਕਤੀ ਕਰਕੇ ਅਕਾਥ ਹੈ ਕਿਸ ਪ੍ਰਕਾਰ ਸ਼ਕਤੀ ਵਿਕਤੀ ਕਰਕੇ ਹੋਵੇ ਕਾਥੂ ਕਥਿਆ ਕਰੀਂ ਕਿ ਪਾਜਾ ਵੀ ਸ਼ਕਰ ਕਰਿਆ ਨਹੀਂ ਕਸੂ ਕਿਤਾ ਜਾਂਦਾ ਗੁਰ ਸਬਦ ਮਾਰਨ ਮਨ ਮਾਹੇ ਸਮਾ ਗੁਰੂ ਸਬਦ ਹੈ ਲਖਣ ਵਿਕਤੀ ਦਾ ਜੋ ਕਸਮ ਕਰਦਾ ਇਹ ਮਾਨਵਿਕ ਮਸਾਲਾ ਹੈ ਜੇ ਮੰਦੋ ਚ ਸਮਾ ਜਾਵੇ ਤੇ ਮੰਦ ਦਾ ਮੁੰਡਾ ਸੋਇ ਇਸ ਤਰ੍ਹਾਂ ਮਾਰਿਆ ਜਾਂਦਾ ਹੈ ਤੇਰੇ ਗੁਣ ਅਨੇਕ ਕੀਮਤ ਨਹਿ ਪਾਏ ਮੇਰੇ ਤੇਰੇ ਇਹ ਗੁਣ ਨੇ ਅਨੇਕ ਹਨ ਆਪਦੇ ਗੁਣਾਂ ਦੀ ਕੀਮਤ ਨਹੀਂ ਕਿਸੇ ਪਾਸੋਂ ਪਾਈ ਜਾਂਦੀ ਜਿਸ ਕੀ ਬਾਣੀ ਇਸ ਮਾਹੇ ਸਮਾਣੀ ਇਹ ਜਿਸ ਮਹਰੂ ਦੀ ਬਾਣੀ ਹੈ ਜਿਹੜਾ ਇਹ ਵਿੱਚ ਮਰੇਗਾ ਉਹਦੀ ਵਿੱਤੀ ਉਸ ਵਾਹਿਗੁਰੂ ਚ ਸਮਾ ਜਾਵੇਗੀ ਅਭੇਦ ਹੋ ਜਾਏਗੀ ਵਾਹ ਵਾਹ ਪੂਰੇ ਗੁਰ ਕੀ ਬਾਣੀ ਪੂਰੇ ਗੁਰ ਕੇ ਉਹ ਜੀ ਸਾਜ ਸੁਮਾਣੀ ਤੇਰੀ ਆਕਾਸ਼ ਕਥਾ ਗੁਰ ਸ਼ਬਦ ਵਿਖਾਣੀ ਇਹ ਤੇਰੀ ਕਹਿਣ ਤੋਂ ਰਹਿਤ ਕਥਾ ਹੈ ਪਰਮੇਸ਼ਰ ਜਿਹੜੀ ਸ਼ਕਤੀ ਬੁੱਤੀ ਕਰਕੇ ਕਿਸੇ ਤੋਂ ਕਹੀ ਨਹੀਂ ਜਾਂਦੀ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਕਸਮ ਕੀਤੀ ਲਖਾਂ ਬੁੱਤੀ ਦੁਆਰਾ ਰਹਾਉ ਜਹ ਸਤਗੁਰ ਤਹ ਸਤ ਸੰਗਤ ਬਣਾਈ ਜਿ ਕੋ ਜੀ ਕੋ ਸਤਗੁਰ ਦਾ ਨਵਾਸ ਹੋ ਤੇ ਨਾਲ ਸਾਧ ਸੰਗਤ ਬਣਾਈ ਹੈ ਕਿਉਂਕਿ ਸਤਗੁਰ ਬਿਨ ਬਿਨ ਸੰਗਤ ਨਾ ਹੋਈ ਸਤਗੁਰ ਤੇ ਗੁਜ਼ਾਰ ਸਤ ਸੰਗਤ ਨਹੀਂ ਹੈ ਉਹ ਸਕਦੀ ਪਿੱਛੇ ਇਕੱਠ ਹੁੰਦੇ ਸਾਧੀਆਂ ਮੁਰੀਆਂ ਦੇ ਪਿੱਛੇ ਜੁਗਾ ਦੇ ਜਹ ਸਤਗੁਰੂ ਸੌਜੀ ਹਰ ਗੋੜੂnga ਹੀ ਸੋਈਏ ਨਵਾਸੇ ਤੇ ਸੁਖੇ ਹਰੀਏ ਕਾਲ ਤੁਸੀਂ ਗੁੰਡਾਈ ਦੇ ਹਨ ਜਹ ਸਤਗੁਰ ਤਹ ਹੈ ਮੈਂ ਸ਼ਬਦ ਜਲਾ ਯੁੱਲੇ ਸਭ ਦੇ ਨਵਾਸੇ ਹਿਰਦੇ ਤੇ ਉਹ ਸਿੱਕੇ ਤੇ ਸਭ ਨਾਲ ਹੋਮੇ ਨਹੀਂ ਜਾਗ ਜਿੱਤੇ ਆਪਨੇ ਗੌਰਵ ਉਸ ਸੇਵਾ ਮੈਂ ਵੀ ਥਾਉ ਪਾਈ ਗੁਰਮੁਖਾਂ ਦੀ ਸੇਵਾ ਹੈ ਕਰੀ ਹੋਈ ਮੈਲੀ ਜੀਆ ਬਦਰੀ ਦੀ ਕਬੂਦ ਭਾਮ ਸਿਕਾਣਾ ਤਾਲੇ ਦੇ ਜੀਵ ਹਜ ਜਨ ਜੀ ਮੈਲਣੇ ਤੋਂ ਆਉਂਦੇ ਹਨ ਗੁਰਮੁਖ ਅੰਤਰੇ ਹਰ ਨਾਮ ਵਸਾਏ ਗੁਰੂ ਗੋਬਿੰਦ ਸਿੰਘ ਪਰਮੇਸ਼ਰ ਦੇ ਨਾਮ ਨੂੰ ਵਸਾਉਂਦੇ ਹਨ ਗੁਰਮੁਖ ਭਗਤ ਹਰ ਨਾਮ ਸਮਾਏ ਗੁਰੂ ਅਰਜਨ ਦੇਵ ਜੀ ਕਹਨੇ ਕਰਕੇ ਮਹਾਰਾਜ ਨੂੰ ਨਾਮ ਦਿੱਤੀ ਜਾ ਹੈ ਆਪੇ ਦਾਤ ਕਰੇ ਦਾਤਾ ਆਪੇ ਦਾਤਾ ਪਰਮੇਸ਼ਰ ਜੀ ਨੇ ਉਹਨਾਂ ਨੂੰ ਨਾਮ ਦੀ ਦਾਤ ਦੇਣਾ ਕਰਦਾ ਹੈ ਸਾਰੇ ਸਤਗੁਰੂ ਸਿਉ ਲੱਗੈ ਤਿਆ ਸੁਰੂ ਤੋਂ ਪੂਰਵ ਸਤਗੁਰੂ ਨੂੰ ਨਾਮ ਜਿਨ ਜਿਨ ਨਾਅੇ ਪਿਆਰ ਲੱਗ ਜਾਂਦਾ ਹੈ ਨਾਨਕ ਨਾਮ ਰਤੇ ਤਿਨ ਕੋ ਜੈਕਾਰ ਜਿੰਨੇ ਜੋ ਨਾਮ ਜਿੰਦੇ ਨੇ ਜੈ ਜੈਕਾਰ ਹੈ ਸਭ ਗਉੜੀ ਗੁਆਰੇ ਦੀ ਮਹੱਲਾ ਤੀਜਾ ਏਕ ਸਕੇ ਸਭ ਰੂਪ ਹੈ ਰੰਗਾ ਜਿਹਦੇ ਰੂਪ ਰੰਗ ਮਰਕੀ ਤੋਂ ਪਹਿਜਾ ਹੋਏ ਸਿੱਖਾਂ ਨੂੰ ਪੁੱਛਿਆ ਮਹਾਰਾਜ ਕਹਿੰਦੇ ਤੋ ਆਕਾਰ ਕੋਈ ਪਾਰੇ ਸਾਰੇ ਰੂਪ ਜਿੰਨੇ ਆਕਾਰ ਹੈ ਜਿੰਨੇ ਗੋਰੇ ਮਗਰੇ ਕਾਲੇ ਕਿੱਤੇ ਅਨੇਕ ਪ੍ਰਕਾਰ ਦੇ ਜਿਹੜੇ ਰੰਗ ਹਨ ਜਿਵੇਂ ਮੋਰ ਦੇ ਇੱਕ ਚਰਾਗਾਂ ਦੇ ਸਾਰੇ ਤੋਤਿਆਂ ਦੇ ਕਾਵਾ ਦੇ ਕਾਲੇ ਹੀ ਰੰਗ ਇੱਕ ਤੋਂ ਹੀ ਸਾਰੇ ਰੂਪ ਆਕਾਰ ਬਣੇ ਸਾਰੇ ਚਾਰ ਖਾਣੀਆਂ ਦੇ ਜਿਨ੍ਹਾਂ ਰੰਗ ਹਨ ਉਹ ਕੋਖਰੇ ਦੇਵਿਆਂ ਦੇ ਡਿੱਗੋ ਕਾਪਾ ਦੇ ਖਾਣੀ ਵਿੱਚੋਂ ਇਹ ਵੀ ਸਾਰੇ ਇੱਕ ਤੋਂ ਹੀ ਰੂਪ ਆਕਾਰ ਤੇ ਰੰਗ ਤੇਲ ਜਿਨ ਬਣੇ ਰੂਪ ਆਕਾਰ ਮੱਜਰਾ ਛੋਟਾ ਲੰਮਾ ਗਰਮਿਆਂ ਨਾਲ ਦੇ ਰੰਗ ਗੋਰੇ ਕਾਲੇ ਇਨੇਕ ਪ੍ਰਕਾਰ ਦੇ ਰੰਗ ਹਨ ਜਿਹੜਾ ਰੂਪ ਜਿਹੜੇ ਆਕਾਰ ਹਨ ਸੁਖਮ ਦੇ ਹਨ ਤੇ ਰੰਗ ਜਿਹਦੇ ਸੁਭਾਅ ਹਨ ਜਿਹਨਾਂ ਗੁਣਾਂ ਕਰਕੇ ਜਗਦਰ ਜਿਸ ਰਾਸੀ ਤਾਂਸੀ ਸਾਂਤੀ ਸੁਨਾਇਆ ਇਹ ਤੇ ਵਾਹਿਗੁਰੂ ਜੀ ਸਾਰੇ ਹੰਸ ਪ੍ਰੀਤ ਹੁੰਦੇ ਪਾਣ ਪਾਣੀ ਬਸੰਤਰ ਸਭ ਸਹਲੰਗ ਹੈ ਜਿਹਦੇ ਵਿੱਚ ਤਾਣ ਕਰਕੇ ਜਗ ਬਣਿਆ ਦੱਸਦੇ ਆ ਲੋਕ ਮਾਰੇ ਕਹਿੰਦੇ ਭਾਈ ਪਾਣ ਵਿੱਚ ਵੀ ਪਰਮੇਸ਼ਰ ਮਿਲਿਆ ਹੋਇਆ ਪਾਣੀ ਸਾਰੇ ਦੇ ਸਾਲ ਬਣੀਆਂ ਤੇ ਪਾਣੀ ਵਿੱਚ ਮਿਲਿਆ ਹੋਇਆ ਤਾਂ ਹੀ ਸਾਰਿਆਂ ਦੇ ਆਕਾਰ ਬਣੇ ਇਸ ਪਾਣੀ ਤੇ ਜਿੰਦੂ ਘਰਿਆ ਤੇ ਬਸੰਤਰ ਰਗਣੀ ਜੀ ਹੋਇਆ ਤਾਂ ਹੀ ਭਾਈ ਸਾਰਿਆਂ ਦੇ ਅੰਦਰ ਖਾਣ-ਪੀਣ ਦਾ ਜਿਹੜੀ ਖੁਰਾਕ ਹੈ ਉਹ ਹজম ਹੁੰਦੀ ਹੈ। ਇਉਂ ਪਾਉਣ ਵਿੱਚ ਵੀ ਪਾਣੀ ਜੀ ਵੀ ਬਸੰਤ ਅਗਨੀ ਵਿੱਚ ਸਾਰਿਆਂ ਦੇ ਸਹਿ ਸਾਥ ਲੰਗਾ ਲੱਗਿਆ ਹੈ ਪਰਮੇਸ਼ਰ ਮਿਲਿਆ ਹੋਇਆ ਹੈ। ਸਹਿ ਲੰਗਾ ਨੂੰ ਸਾਫੀ ਦੇ ਇਕੱਠਾ ਪਾਠ ਮੰਨ ਕੇ ਸਾਰਿਆਂ ਦਾ ਉਹ ਸਾਫੀ ਹੈ। ਪਾਉਣ ਦਾ ਵੀ ਸਾਫੀ ਹੈ, ਪਾਣੀ ਦਾ ਵੀ ਸਾਫੀ ਹੈ, ਬਸੰਤ ਅਗਨੀ ਦਾ ਵੀ ਘਰਤੀ ਦਾ ਵੀ ਆਕਾਸ਼ ਦਾ ਵੀ ਕਹਿੰਦਾ ਸਾਰਿਆਂ ਦਾ ਸੰਜੀ ਹੈ ਉਹ ਪਰਮੇਸ਼ਰ। ਪੌਣ ਜੋ ਰਯੋ ਗੁਣ ਹੈ ਤੇ ਪਾਣੀ ਜੋ ਸਤੋ ਗਣ ਹੈ ਦਸੰਤਰ ਜੋ ਤਮੋ ਗੁਣ ਹੈ ਕਾਰਿਓ ਗੁਣਾ ਦੇ ਨਾਲ ਵੀ ਸਾਥ ਲਗਾਇਆ ਪਰਮੇਸ਼ਰ ਚੇਤਨ ਉਹਦੇ ਕਰਕੇ ਗੁਣਸ਼ੁੱਧ ਹੁੰਦੇ ਹਨ ਨਮੋ ਰਾਜ ਸਿੰਘ ਕਾਮ ਸਿੰਘ ਸਾਧਰੀ ਕੇ ਪਿੰਨ ਪਿੰਨ ਵੇਖਾ ਹਰ ਪ੍ਰਭ ਰੰਗਾ ਇਹ ਪਿੰਨ ਪਿੰਨ ਚਾਰ ਖਾਣੀਆਂ ਦੇ ਜੀਵ ਬਣਾ ਕੇ ਵੇਖਦਾ ਹੈ 21 ਲੱਖ ਵਜਾਦੀ ਕਿ ਖਾਣੀ ਦੀ ਜੂਰ ਬਣਾਈ ਹੈ ਉਪਨਿਸ਼ਦ ਕਰਨ ਕਰਕੇ ਵੇਖ ਜਾ ਹਰ ਤਰਾਵੋ ਹਰ ਤਰਾਵ ਰੰਗ ਇਹ ਹਰੀ ਪ੍ਰਭੂ ਦੇ ਰੰਗ ਕੌਤਕ ਹੈ ਉਹ ਜਿਵੇਂ ਤਮਾਸ਼ਾ ਕਰਨਾ ਚੰਗਾ ਲੱਗਦਾ ਉਵੇਂ ਕਰਦਾ ਹੈ ਪਿੰਨ ਪਿੰਨ ਕਰਕੇ ਕੋਈ ਰਜੋ ਗੁਣੀ ਹੈ ਕਿ ਉਹ ਬਲ ਖਾ ਲਿਆ ਪੀ ਲਿਆ ਜੋੜ ਲਿਆ ਧੋਗ ਲਿਆ ਕਈ ਤਮੋ ਗੁਣੀ ਹੈ ਮੇਰੇ ਕ੍ਰੋਧ ਜਾਂ ਭੁੱਖ ਹੀ ਮਰਦੇ ਰਹਿੰਦੇ ਰਹਿਣ ਜਾਂ ਖਾ ਕੇ ਉਵੇਂ ਹੀ ਗਰੇ ਨੂੰ ਪੇਟ ਪਰੋ ਪਸੂ ਹੈ ਜਿਉਂ ਜੋयो ਮਨੁੱਖੀ ਜਰਮ ਹਾਰੇ ਉਹ ਤਮੋ ਗੁਣੀ ਪੁਰਖ ਹੈ ਇਹ ਸਹੇਤੇ ਬੁਣੀ ਨਰਮ ਖੁਰਾਕ ਖਾਂਦੇ ਆ ਮਿੱਠਾ ਬੋਲਦੇ ਆ ਕਿਉਂ ਪਿੰਨ ਪਿੰਨ ਕਰਕੇ ਹਰੀ ਕੋ ਉਹ ਰੰਗ ਹੈ ਕੋਹ ਨੂੰ ਤੇ ਚੰਗੋ ਹੈ ਆਪ ਹੀ ਸਾਰਿਆਂ ਨੂੰ ਦੇਖ ਰਿਆ ਹੈ ਪ੍ਰਕਾਸ਼ ਰਿਆ ਹੈ ਇੱਕ ਅਚਰਜ ਇੱਕੋ ਹੈ ਸੋਈ ਕੋਈ ਜਰਜ ਬ੍ਰਹਮ ਹੈ ਵਾਹਿਗੁਰੂ ਅਤੋ ਇੱਕੋ ਸੋਈ ਗੁਰੂ ਰੂਪ ਹੈ ਸੰਸਾਰ ਦੇ ਅੰਦਰ ਗੁਰੂ ਇੱਕੋ ਅਚਰਜ ਨਿਰਗੁਣ ਬ੍ਰਹਮ ਹੈ ਇੱਕੋ ਈਸ਼ੁਰ ਹੈ ਸੋ ਸਾਰੇ ਜਗ ਦੀ ਪਾਲਣਾ ਪੋਸਣਾ ਉਤਪਤੀ ਪਾਲਣਾ ਲੈਤਾ ਕਰਨ ਵਾਲਾ ਇੱਕ ਆਚਾਰੀ ਕੋਈ ਕਹਾਤੂ ਬ੍ਰਹਮ ਆਚਾਰਯੋ ਉਹ ਸਾਰੇ ਮੈਂ ਪ੍ਰਕਾਸ਼ ਕਿਤਰੇ ਆਪ ਸਵੈ ਪ੍ਰਕਾਸ਼ ਰੂਪ ਸਾਰੇ ਦਾ ਆਰਜ ਹੈ ਆਗ ਮਿਲਾਜ ਹਾਰ ਰੂਪ ਹੈ ਸੋ ਗੁਰਮੁਖ ਜੀ ਚਾਰੇ ਵਿਰਲਾ ਕੋਈ ਕੋਈ ਜੀਵ ਰੂਪ ਹੈ ਚਰਜ ਰੂਪ ਕੋਈ ਈਸ਼ਰੂਪ ਹੈ ਕੋਈ ਜੀਵ ਦਾ ਸਾਖੀ ਰੂਪ ਹੈ ਕੋਈ ਇਸ ਸ਼ੈਤਸਾਖੀ ਨੂੰ ਉਪਰੋਈ ਗੁਰਮੁ ਕੋਈ ਕੋਈ ਵਿਚਾਰ ਲੈ ਬੰਲਾ ਜਿਨ੍ਹਾਂ ਨੂੰ ਸਮਝੇ ਨੂੰ ਜਾਤ ਪ੍ਰਾਪਤ ਹੋਈ ਹੈ ਗਿਆਨ ਦੀ ਰਹਾਉ ਸਹਜ ਭਾਵ ਹੈ ਪ੍ਰਭ ਸਭ ਨੀਠਾਈ ਉਹ ਸਹੀ ਵਹਿਰੂ ਭਾਵ ਹੈ ਬਿਚਰਿਆ ਹੈ ਸਾਰੇ ਭਾਵਾਂ ਦੇ ਵਿੱਚ ਉਹ ਪਰਮੇਸ਼ਵਰ ਕਹੈ ਗੁਪਤ ਪ੍ਰਗਟ ਪ੍ਰਭ ਬਣਤ ਬਣਾਈ ਸਹਜ ਭਾਵ ਸਹਜ ਉਹ ਸਰੂਪ ਹੈ ਸਾਰੇ ਜੋ ਸੱਚੇ ਨੰਦਰੂਪ ਕੋ ਅਦੇ ਭਵੈ ਈਸ਼ਰੂਪ ਹੋ ਕੇ ਬਿਜਰਿਆ ਹੈ ਕਦੇ ਰਾਉ ਦਾ ਧਾਰ ਲਿਆ ਕਦੇ ਕ੍ਰਿਸ਼ਨ ਉਪਕਾਰ ਧਾਰ ਲਿਆ ਕਦੇ ਬਾਵਨ ਉਪਕਾਰ ਧਾਰ ਲਿਆ ਕਿ ਉਹ ਸਾਰਿਆਂ ਥਾਂ ਜੋ ਬਿਜਰਿਆ ਹੈ ਕਹਿ ਭਵੈ ਕਹ ਜੋ ਸਹੀ ਜੇ ਆਪਣੇ ਚਲ ਰੂਪ ਹੈ ਆਪਣੇ ਅਗਨੀ ਪ੍ਰਕਾਸ਼ ਦਾ ਰੂਪ ਤੇ ਜੀਵ ਹੋ ਕੇ ਕਿਤੇ ਜੂਨਾ ਚ ਭੋ ਰਿਆ ਸਾਰਿਆਂ ਥਾਂ ਸਾਖੀ ਰੂਪ ਹੋ ਕੇ ਸਾਰਿਆਂ ਥਾਂ ਵਿੱਚ ਸੈ ਸੰਸਰੂਪ ਦੀ ਆਪ ਹੈ ਕੋ ਪਉੜ ਵਿਚ ਨੂੰ ਆਇਆ ਸਾਖੀ ਰੂਪ ਹੋ ਕੇ ਵੀ ਆਪ ਹੈ ਸਦਨਾ ਧਰ ਜੋ ਵਿਆਪ ਘਟੇ ਤਨ ਪਹਾ ਗੁਪਤ ਪ੍ਰਗਟ ਪ੍ਰਭ ਬਣਤ ਬਣਾਏ ਕਿਤੇ ਗੁਪਤ ਸੁਖ ਹੁੰਦੇ ਹਨ ਜੀਆਂ ਕਿਤੇ ਪ੍ਰਗਟ ਸੁਖ ਹੁੰਦੇ ਹਨ ਇਹ ਪ੍ਰਭੂ ਨੇ ਬਣਾਵਤ ਬਣਾਉਣਾ ਕੀਤੀ ਹੈ ਕਿਤੇ ਗੁਪਤ ਮਿਰਗੁਣ ਸਰੂਪ ਕਹਾਉਂਦਾ ਹੈ ਕਿਤੇ ਪ੍ਰਗਟ ਸਰਗੁਣ ਸਰੂਪ ਕਹਾਉਂਦਾ ਹੈ ਇਹ ਮਹਾਰਾਜ ਜਿਸ ਤਰ੍ਹਾਂ ਦੀ ਬਣਾਵਤ ਸੰਸਾਰ ਦੀ ਬਣਾਈ ਹੈ ਆਦਿ ਮੋਜ ਵਿੱਚ ਹੈ ਆਪੇ ਸੁਪੇ ਹੈ ਗੁਪਤੋ ਪਰਮਾਣੂ ਜਿਵੇਂ ਸੂਖਮ ਹੈ ਤੇ ਪ੍ਰਗਟ ਜਿਵੇਂ ਸਖੂਲ ਦੇ ਹਾਥੀ ਜੀ ਕੀਤੀ ਕੇ ਕੁੰਤਿਲੇ ਸੁਲਾਸਾ ਪਰਕਿਰਤਾ ਰਹਿ ਕਰ ਹੁਲਾ ਇਹ ਪ੍ਰਭੂ ਦੀ ਬਣਾਵਤ ਬਣਾਈ ਹੈ ਕਾਰੇ ਚ ਆਪ ਹੀ ਪ੍ਰਗਟ ਆਪ ਹੀ ਗੁਪਤ ਰੂਪ ਹੈ ਅਗਿਆਨੀਆਂ ਅੰਦਰ ਗੋਪਤ ਹੈ ਕਿਤੇ ਕਿਤੇ ਬ੍ਰਹਮ ਗਿਆਨੀ ਅੰਦਰ ਪ੍ਰਗਟ ਹੈ ਇਹ ਵਾਹਿਗੁਰੂ ਨੇ ਆਪ ਬਣਾਵਤ ਬਣਾਈ ਹੈ ਆਪ ਤੇ ਸੁਪਿਆ ਦੇ ਜਗਾਈ ਹੈ ਐਸੀ ਵਿਦਿਆ ਰੂਪੀ ਨਹੀਂ ਜਿ ਸੁਪਿਆ ਜਗਿਆਸੂਆਂ ਨੂੰ ਗਿਆਨ ਦਾ ਸਾਧਨ ਦੇ ਕੇ ਜਗਾ ਦਿੰਦਾ ਹੈ ਇਸ ਦੀ ਕੀਮਤ ਕਿਨੈ ਨਾ ਹੋ ਉਸ ਵਾਹਿਗੁਰੂ ਦੀ ਕੀਮਤ ਕਿਸੇ ਦੇ ਤਾਸੋਂ ਪਾਈ ਹੋ ਨਹੀਂ ਆਉਂਦੀ ਨਾ ਹੋਈ ਐ ਨਾ ਹੋਵੇਗੀ ਕਹ ਕਹ ਕਥਨ ਕਹ ਸਭ ਕੋਈ ਕਈਆਂ ਨੂੰ ਵਿਆਹ ਸਾਹਿਬ ਚਾਹਨੀ ਹੈ ਕਥਾ ਹੈ ਉਹਨਾਂ ਨੂੰ ਕਰਨ ਵਾਲੇ ਹੋ ਕੇ ਤੇ ਹੋਰ ਪੰਡਿਤ ਵੀ ਗਿਆਨ ਤਾਂ ਕੋਈ ਪਿੱਛੇ ਕਹਿੰਦੇ ਸੀ ਹੁਣ ਕਹਿੰਦੇ ਐ ਅੱਗੇ ਨੂੰ ਸਭ ਕੋਈ ਕਹਿਣ ਵਾਲਾ ਹੋ ਕੇ ਕਹੇਗਾ ਉਹ ਸੰਕੀ ਦਿੱਕਤੀ ਕਰਕੇ ਤੇ ਸੂਬ ਨੂੰ ਕਸਮ ਨਹੀਂ ਕੋਈ ਕਰ ਸਕਦਾ ਗੁਰਸਾਬ ਦੇ ਸਮਾਵਾ ਜੁਝ ਗਏ ਹਰ ਕੋਈ ਮਾਰੇ ਕੋਈ ਸਮਝ ਨਹੀਂ ਸਕਦੇ ਜਿੰਨਾਂ ਭਾਈ ਗੁਰਾਂ ਦੇ ਸ਼ਬਦ ਵਿੱਚ ਜੀ ਦਾ ਮਨ ਮਾਸਤ ਹੋ ਜਾਂਦਾ ਉਹ ਹਰੀ ਨੂੰ ਸਮਝਦਾ ਉਹਦੇ ਚ ਸਮਾ ਜਾਂਦਾ ਭੇਦ ਹੋ ਜਾਂਦਾ ਉਦਾਸ ਰੂਪ ਹੀ ਹੋ ਜਾਂਦਾ ਮੇਰੇ ਸੋਣ ਸੋਣ ਵੇਖਾ ਸਬਦ ਓਨੇ ਲਾਏ ਜਿਹੜੇ ਸਤਿ ਸ਼ਾਸਨਾਂ ਦੁਆਰਾ ਕਰਮੋਂ ਕਰੇ ਫਿਰ ਸਰਦਾ ਦੇ ਵਿਸ਼ਵਾਸੂ ਕੀ ਕੰਨਾਂ ਨਾਲ ਸੁਣਨਾ ਕਰੇ ਜਿਸ ਤਰ੍ਹਾਂ ਉਹ ਆਪਣੇ ਰੂਪ ਨੂੰ ਆਪ ਹੀ ਸੁਣਨਾ ਕਰੇ ਕੰਨਾਂ ਦੇ ਨਾਲ ਵਿਚਾਰ ਰੂਪੀ ਵਿਸ਼ਵਾਸ ਰੂਪੀ ਕੰਨਾਂ ਨਾਲ ਫਿਰ ਸ਼ਬਦ ਕਰਕੇ ਜਿਹੜੇ ਸ਼ਬਦ ਦੁਆਰਾ ਸੁਣ ਸੁਣੂ ਹੁਣ ਹੁਣ ਵੇਖੇ ਸ਼ਬਦ ਮਿਲਾਏ ਇਸ ਪ੍ਰਕਾਰ ਫਿਰ ਆਪ ਦੇ ਰੂਪ ਨੂੰ ਵੇਖ ਲੈਂਦਾ ਉਹ ਕਿਉਂ ਸ਼ਬਦ ਨਾਲ ਮਾਰਾ ਸਾਮੀ ਲਿੰਗਉਣਾ ਨੂੰ ਵੱਡੀ ਵਿਧਾਈ ਗੁਰ ਸੇਵਾ ਤ੍ਰਿਪਾਈ ਫਲਗੋਦੀ ਸੇਵਾ ਕਰਕੇ ਸ਼ਬਦ ਕਰਕੇ ਕਮਾਈ ਜੁੜੀ ਕਰਨੀ ਵਾਹਿਗੁਰੂ ਮੈਨੂੰ ਇਹ ਵੱਡੀ ਵਿਧਾਈ ਬ੍ਰਹਮ ਗਿਆਨੀ ਆਪ ਰੂਪੇ ਸਿਧਿਓ ਪਾ ਲੈਂਦੇ ਐ ਜੋ ਗੁਰਾਂ ਦੀ ਸੇਵਾ ਕਰਦੇ ਹਨ ਨਾਨਕ ਨਾਮ ਰਤੇ ਹਰ ਨਾਮ ਸਮਾਏ ਗੁਰੂ ਦੇ ਚਿੰਦੂ ਜੋ ਹਰੀਏ ਨਾਮ ਤੇ ਰੰਗੇ ਹੋਏ ਹੈ ਉਹ ਹਰੀ ਨਾਮੀ ਪਰਮੇਸ਼ਰ ਚ ਅਭੇਦ ਹੋ ਜਾਂਦੇ ਜਿਵੇਂ ਜਲ ਕੀ ਜਲ ਵਿੱਚ ਜਾਂਦਾ ਹੈ ਔਰ ਵਾਹੂ ਵਿੱਚ ਭਾਈ ਉਹ ਸਮਾ ਜਾਂਦੇ ਅਭੇਦ ਹੋ ਜਾਂਦੇ ਵੱਡੀ ਵੱਡਿਆਈ ਗੁਰ ਸੇਵਾ ਫੇਰ ਪਾਈ ਨਾਣਕ ਨਾਮ ਰਤੇ ਹਰ ਨਾਮ ਸਮਾਏ ਗੁਰਮੁਖ ਅਕਾਲ ਪੁਰਖ ਦੀ ਜੀ ਕਥਾ ਸੁਣਨ ਤਾਂ ਪੱਖਾ-ਪੁੱਖਾ ਜੀ ਲੱਗ ਜਾਤਾ ਸਮਿਆਂ ਨੂੰ ਕਰ ਇਹ ਕਥਾ ਦੀ ਮੁੱਕ ਜਿਹੜੇ ਸੁਣੀ ਸੀ ਲੈ ਵੇ ਤੁਹਾਨੂੰ ਇੱਥੇ ਸੰਗਤ ਰਹਿਣਗੇ ਇਹ ਕੋਈ ਯਾਕੀ ਦਾ ਨਹੀਂ ਰੋ ਇਕੱਲੇ ਅਕਾਲ ਪੁਰਖ ਨੂੰ ਕਿ ਸਾਰਿਆਂ ਵਾਸਤੇ ਬੇਨਤੀ ਹੈ ਇਹ ਘੰਟਾ ਕਰਾਉਂਦੀ ਜੇ ਸਾਵਧਾਨੀ ਨੀਂ ਨਾ ਰਿਆ ਕਰੋ ਜੇ ਸੁਣੀਏ ਨਹੀਂ ਤਾਂ ਮੈਂ ਇਕੱਲਾ ਹੀ ਕਰ ਲਿਆ ਕਰਾਂਗਾ ਏ ਗੋਪੀ ਮੀਨ ਗਉੜੀ ਗੁਆਰੇ ਦੀ ਮਹੱਲਾ ਤੀਜਾ ਮਾਨਮੁਖ ਸੂਤਾ ਮਾ ਮੂਹੇ ਪਿਆਰ ਮਾਨਮੁਖ ਸੂਤਾ ਮਾ ਮੂਹੇ ਪਿਆਰ ਰੰਗ ਜੀ ਦਾ ਖਾਸ ਵਾਹਿਗੁਰੂ ਦੀ ਫਤਿਹ ਸਤਿਗੁਰੂ ਮੇਰੇ ਸੇਹ ਗ੍ਰੀਨ ਵਰਦੀ ਸੂਰਜ ਵੀ ਨਹੀਂ ਆਈ ਹੈ ਜਿਵੇਂ ਸੂਰਜ ਕੋ ਕਹਿ ਤੂੰ ਨਿਰਾਚਕਿਆ ਅੰਧ ਹੈ ਗੁਰੂ ਸਾਹਿਬ ਦੀ ਪ੍ਰਕਾਸ਼ ਕਰਕੇ ਪਰਮਾਤਮਾ ਨਿਰਾਚਕਿਆ ਜਾਂਦਾ ਹੈ ਜਿਵੇਂ ਸੂਰਜ ਕੋ ਕਹਿਣ ਕਰਕੇ ਰਾਤ ਮੁੱਕ ਜਾਂਦੀ ਹੈ ਏਵੇਂ ਅਗਧਿਆ ਰੂਪੀ ਰਾਤ ਮੁੱਕ ਜਾਂਦੀ ਹੈ ਜਿਸ ਗੁਰ ਕਾਇਰ ਸ਼ੁਰੂ ਵਿੱਚ ਜਦੋਂ ਦੇ ਮੈਂ ਕਬਲ ਖੜਿਆ ਹੁੰਦੇ ਆਂਦੇ ਐ ਮਨ ਗੁਰਮੁਖ ਸਿੱਖਾਂ ਦੇ ਹਿਰਦੇ ਕਲਣਾ ਵੀ ਲਿਆਈ ਖੜਿਆ ਹੁੰਦੇ ਹਨ ਸੁਭਗਨ ਰੂਪੀ ਕਵਲਾਂ ਦੀਆਂ ਵਕੀਕੀਆਂ ਖੜਿਆ ਆਉਂਦੀਆਂ ਹਨ ਜੀਆਂ ਜਿਵੇਂ ਸੂਰੀ ਦੇ ਕਹਿਣੇ ਕਰਕੇ ਸਾਰੇ ਰਾਹ ਤੁਸੀਂ ਆਉਂਦੇ ਐ ਐ ਗੁਰੂ ਮਹਾਰਾਜ ਸਾਹਿਬ ਦੇ ਪ੍ਰਕਾਸ਼ ਕਰਕੇ ਸਾਧ ਸੰਗਤ ਜੀ ਦੁਨੀਆ ਦੇ ਕੋਈ ਵਰਗ ਦੇ ਸੁਖ ਦੀ ਇੱਛਾ ਵਾਲੇ ਹਨ ਜੀ ਮੁਸਲਮਾਨਾਂ ਦਾ ਕਿ ਪਛਤ ਤੋਂ ਪਰੇ ਕੋਈ ਚੀਜ਼ ਨਹੀਂ ਮੰਨੀ ਉਹਨਾਂ ਨੇ ਦੁਨੀਆਂ ਦੇ ਵਿਸ਼ੇ ਸੁਖ ਜਿਹੜੇ ਹੈ ਭੱਤਰ ਭੱਤਰ ਹੂਣਾ ਨਹੀਂ ਉਹਨਾਂ ਨੂੰ ਮੁਕਤੀ ਮੰਨਿਆ ਹੈ ਇਸ ਪ੍ਰਕਾਰ ਕਈਆਂ ਨੂੰ ਬੌਮ ਮਾਰ ਗੀਆਂ ਦੁਨੀਆਂ ਦੇ ਚਾਰ ਵਾਕੀਆਂ ਨੂੰ ਦੁਨੀਆਂ ਦੇ ਸੁੱਖ ਨੂੰ ਹੀ ਅਨੰਦ ਮੰਨਿਆ ਹੈ ਇਸ ਪ੍ਰਕਾਰ ਕਈਆਂ ਨੂੰ ਨਿਆਇਕਾਂ ਨੇ ਆਨੰਦਮਈ ਕੋਸ਼ ਨੂੰ ਹੀ ਅਨੰਦ ਮੰਨਿਆ ਹੈ ਕਿਸ ਨੇ ਮੰਨ ਲਈ ਸੁਖਾ ਚਮੜੀ ਨਾਲ ਸੰਵੰਦੀ ਆਤਮਾ ਮੰਨਿਆ ਹੈ ਇਸ ਪ੍ਰਕਾਰ ਜਿਹਨਾਂ ਰਾਹ ਸਾਰੇ ਦਸਿਆਂ ਦੇ ਪਤਾ ਲੱਗ ਜਾਂਦਾ ਹੈ ਗੁਰੂ ਸਾਹਿਬ ਦੇ ਪ੍ਰਕਾਸ਼ ਕਰਕੇ ਜਿਸ ਪ੍ਰਕਾਰ ਸਾ ਸੰਗਜੀ ਸੁਈਏ ਪ੍ਰਕਾਸ਼ ਕਰਕੇ ਉਲੂੰਦੇ ਹੋ ਜਾਂਦੇ ਹੈ ਐ ਮਨਮੁਖ ਲੋਕ ਜਿਹੜੇ ਹੈ ਉਹ ਗਿਆਨ ਕਰਕੇ ਉਲੂੰਦੇ ਹੋ ਜਾਂਦੇ ਹਨ ਉਹਨਾਂ ਨੂੰ ਸਮਝ ਨਹੀਂ ਪੈਂਦੀ ਹੈ ਸੂਰੀ ਜੇ ਜੜੁੰਦੇ ਨੇ ਇਸ ਪ੍ਰਕਾਰ ਸਾਰੇ ਮੋਖਾਂ ਨੂੰ ਪ੍ਰਕਾਸ਼ੰਦ ਹੈ ਐ ਨਿਰਮਲ ਬੁੱਧੀ ਆਇਆ ਨੇ ਅੰਦਰ ਪ੍ਰਕਾਸ਼ ਹੋ ਜਾਂਦਾ ਗੁਰਾਂ ਦੇ ਪ੍ਰਕਾਸ਼ ਕਰਕੇ ਇਸ ਪ੍ਰਕਾਰ ਸ਼ਰਧੀ ਜੀ ਵਿਦਿਆ ਰੂਪੀ ਆਤਮ ਨੂੰ ਇਹਤ ਕਰਨੀ ਹੈ ਕਿ ਸੂਰੀ ਜੀ ਹੀ ਹੈ ਪਰ ਸੂਰੀ ਦਾ ਤਪਸ਼ ਪੈਦਾ ਕਰ ਗਏ ਗੁਰੂ ਮਾਰਾ ਸਾਹਿਬ ਕਾ ਜਨ ਕਸ਼ ਨੂੰ ਵੇਟ ਕੇ ਸ਼ਾਂਤ ਸੁਖਾਂ ਦੇ ਕੀਤ ਨੂੰ ਕਰਦੇ ਹੈ ਇਹ ਇੱਕ ਗਣ ਅਧਕ ਹੈ ਤਕਤ ਵਿਹੀਨ ਹੈ ਉਹ ਅਮਰ ਦਾਸ ਸਾਹਿਬ ਕਸ਼ਤੂ ਦੇਖਣੇ ਸੂਰਜ ਕੈਸਾ ਪੈਦਾ ਕਰਦਾ ਹੈ ਰੁਗਨੇ ਰੇਤੀਆਂ ਵਿੱਚ ਬੜੀ ਗਰਮੀ ਪੈਦਾ ਕਰਦਾ ਹੈ ਫਜੂਰ ਸਕੇ ਪਰਸ਼ਾ ਗਰਮਪੁਰ ਖਾਨ ਨੂੰ ਸ਼ਾਬਦ ਕਰਨ ਵਾਲੇ ਹਨ ਗਰੀਬ ਨਵਾਜ ਗੌੜੀ ਗੁਆਰੇਰੀ ਮਹੱਲਾ ਤੀਜਾ ਗੁਆਰੇ ਦੀ ਗੌੜੀ ਜਾਂਦੀ ਹੈ ਗੁਰੂ ਰਿਪੀ ਜੀ ਸਰਸ਼ਾ ਵਿਚਾਰ ਨੂੰ ਕਰਦੇ ਹੰ ਮਨ ਮੁਖ ਸੂਤਾ ਮਾਇਆ ਮੋਹ ਪਿਆ ਨਹੀਂ ਜਿਹੜਾ ਮਨੁਖ ਮਾਇਆ ਦੇ ਮੋਹ ਪਿਆਰ ਵਿੱਚ ਸੁੱਤਾ ਪਿਆ ਹੈ ਅਗਿਆਦੀ ਨੀਂਦ ਵਿੱਚ ਗੁਰਮੁਖ ਜਾਗੇ ਗੁਣ ਗਿਆਨ ਦੀਚ ਜਿਹੜੇ ਗੁਰਮੁਖ ਸੂਰਜ ਦੇ ਜਿਵੇਂ ਜਾਗਦੇ ਪੈਂਦੇ ਹੈ ਕਿਉ ਗੁਰਾਂ ਦੇ ਗਿਆਨ ਦੀ ਵਿਚਾਰ ਕਰਕੇ ਗੁਰਮੁਖ ਜਾਗ ਪਏ ਹਨ ਉਹਨਾਂ ਅੰਦਰ ਸਰਸ਼ੰਤ ਕੋ ਖਾਜ ਗੁਣ ਹਨ ਤੇ ਸਰੂਪ ਦੇ ਗਿਆਨ ਦੀ ਵਿਚਾਰ ਪ੍ਰੋਖ ਅਪਰੋਖ ਗਿਆਨ ਦੀ ਹੈ ਉਹ ਗੁਰਮੁਖ ਜਾਗਦੇ ਹਨ ਗਿਆਨ ਵਸਤਾ ਕੇ ਜੀ ਜਨ ਜਾਗੇ ਜਿਨ ਨਾਮ ਪਿਆਰ ਰਹੀ ਤੁੰ ਮਾਰੇ ਜਾਗੇ ਹਨ ਮਾਰੇ ਕਹਿੰਦੇ ਹਾਂ ਭਾਈ ਉਹ ਪੁਰਖ ਤੁੰਨਾ ਲੋਕਾਂ ਜਾਗਪੇ ਇਨੇ ਦੇਖੇ ਕੋਈ ਸਰ ਨਹੀਂ ਨਾਮ ਨਾਲ ਪਿਆਰ ਹੈ ਸਹਜ ਜਾਗ ਸਵੇ ਨਾ ਕੋ ਜਿਹੜੇ ਸਹਿਜ ਗਿਆਨੂ ਚ ਜਾਗ ਪੈਂਦੇ ਨੇ ਬ੍ਰਹਮ ਗਿਆਨੀ ਉਹ ਵਿਦਿਆ ਮੀਨ ਚ ਕੋਈ ਵੀ ਮਹਾਂਪੁਰਖ ਸ਼ਗਦੇ ਨਹੀਂ ਫੇਰ ਉਹਨਾਂ ਦੀ ਵਿਦਿਆ ਵੀ ਮੀਨ ਸਲਾ ਨਹੀਂ ਸਕਦੀ ਹੈ ਪੂਰੇ ਗੁਰ ਤੇ ਬੂਝੈ ਜਾਣ ਕੋ ਇਹ ਮੈਨੂੰ ਵੀ ਪੁਰਖ ਸਲਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਕਰਕੇ ਕੋਈ ਬੁੱਝੇ ਸਮਝ ਸਕਦਾ ਕੋਈ ਕੋਈ ਜਿਹੜਾ ਪੁੱਛੇ ਮਹਾਰਾਜ ਦੇ ਤਾਸੋ ਰਹਾ ਅਸੰਤ ਅਨਾੜੀ ਕਦੇ ਨਾ ਬੁੱਝੇ ਗੁਰ ਅਸੰਤ ਹੁੰਗੇ ਅਸੰਤ ਸੈਦਕ ਪੁਰਖਾਂ ਨੇ ਨਾਮ ਹੈ ਉਹ ਅਨਾੜੀ ਹਨ ਜੇ ਅਗੜੇ ਹਨ ਜੇ ਅਤੇ ਉਲਟ ਚੱਲਣ ਵਾਲੇ ਹਨ ਜੇ ਉਹਨਾਂ ਨੂੰ ਕਹੋ ਕੋਈ ਆਗਿਆ ਮੰਨ ਲੈ ਕੇ ਬ੍ਰਹਮਾ ਨੂੰ ਕਹੋ ਉਹ ਮੰਨੇ ਜੋ ਸੰਤ ਬ੍ਰਹਮਾ ਵੀ ਸੁ ਜਾਗ ਰਹੇ ਸੀ ਉਹਦਾ ਵੀ ਕਿਹਾ ਨਹੀਂ ਮੰਨਣਾ ਐਸੇ ਜਿਹੜੇ ਅਸੰਤ ਪੁਰਖ ਹੈ ਹਰ ਜਾ ਸੁਣੇ ਨਾ ਹਰ ਗੁਣ ਗਾਵੇ ਬਾਤਨ ਹੀ ਅਸਮਾਨ ਗਰਾਵੇ ਉਹ ਅਸੰਤ ਹੈ ਨਾ ਸੰਤੋ ਹੈ ਜਿਨਾ ਸਾਸ ਗਰਾਸ ਨਾ ਵਿਸਰੇ ਹਰ ਨਾਮ ਮਨ ਮੰਦ ਤਨ ਸੇਈ ਨਾਨਕਾ ਪੂਰਨ ਸੇਈ ਸੰਤ ਸੋ ਅਸੰਤ ਜਿਹੜੇ ਸਾਗਤ ਪੁਰਖ ਹੈ ਅਨਾਰੀ ਅਨੁਨਾਮ ਹੈ ਦੁਆਇਤ ਦਾ ਦੁਆਇਤ ਦੇ ਆੜੀ ਹੈ ਸੰਗੀ ਹੈ ਉਹ ਕਦੇ ਵੀ ਬੁਈ ਜੋ ਨਹੀਂ ਸਮਝਦੇ ਦੀ ਹਰ ਪਰਮਾਰਥ ਨੂੰ ਵਿਵਹਾਰ ਨੂੰ ਕਸ ਨਹੀਂ ਕਰੇ ਤੈ ਮਾਇਆ ਨਾਲ ਲੁਝੈ ਮਹਰ ਵਿਦਵਾਨ ਹੋ ਮਹਾਰਾਜ ਜਿੰਦ ਕੀ ਹੋ ਗਿਆ ਇਹ ਕਹਾਵਾ ਤਾਂ ਹੀ ਨਹੀਂ ਕਰ ਲੈਂਦੇ ਐ ਮਾਇਆ ਵਾਸਤੇ ਲੁਝਾ ਚਾਹੋ ਵੀ ਮੈਨੂੰ 1000 ਰੁਪਏ ਦੇਓ ਮੈਂ ਸਵਾ ਦੀ ਜਾਂ 500 ਦੇਓ ਇਸ ਪ੍ਰਕਾਰ ਮਾਇਆ ਨਾਲ ਲੁਝਾ ਲੜਦੇ ਰਹਿੰਦੇ ਝਗੜਦੇ ਨਹੀਂ ਜੇ 100 ਦੇ ਉਹਦੇ ਗੱਲ ਪਾ ਜਾਣਾ ਤੋ ਜੇ 100 ਰੁਪਏ ਦਿੱਤਾ ਤਾਂ 200 ਰੁਪਏ ਦੇ ਦਿੱਤੇ ਸੀਤਲ ਨੂੰ ਤਾਂ ਕਹਿੰਦਾ ਟੁਕੜਾ ਜਾਂ 50 ਰੁਪਏ ਕੰਨ ਦਿੰਨੇ ਹੋਰੇ ਜਾਂ ਸਾਉਤੀ ਕੋਰ ਦੇ ਦੇ 200 ਮੰਗਦਾ ਉਹ ਦੇਣ ਵਾਲੇ ਪ੍ਰਬੰਧ ਕਹਿੰਦੇ ਪਰ ਨੂੰ ਆਵੋਗੇ ਤਾਂ ਫੇਰ ਦੇਵਾਂਗੇ ਹੋ ਇਸ ਪ੍ਰਕਾਰ ਮਾਇਆ ਦੇ ਵਾਪੇ ਲੂਝੇ ਲੜਦੇ ਰਹਿੰਦੇ ਝਗੜਦੇ ਰਹਿੰਦੇ ਹਨ ਅੰਧ ਅਗਿਆਨੀ ਕਦੇ ਨਾ ਸੀਝੈ ਜਿਹਦੇ ਹੈ ਜਾਨੀ ਅਗਿਆਨ ਕਰਕੇ ਮਨਬੁੱਧ ਰੂਪੀ ਨੇਕ ਰੰਗ ਵਿਚਾਰ ਨੂੰ ਪੀਂਦੇ ਨਾ ਨਹੀਂ ਜੋ ਵੀ ਸੁਬਹ ਸੀਜਿਆ ਜਿਸ ਦਾ ਨਹੀਂ ਹੈ ਉਹਨਾਂ ਨੂੰ ਪ੍ਰਗਟ ਨਹੀਂ ਹੁੰਦਾ ਹੈ ਸੀਜੇ ਮੁਗਤ ਨਹੀਂ ਕਰੇ ਹੋ ਸਕਦਾ ਛੁਟਕਾਰਾ ਨਹੀਂ ਪਾਉਂਦਾ ਇਸ ਯੁੱਗ ਮਹਿ RAM ਨਾਮ ਨੇਸਤਾਰਾ ਇਸ ਯੁੱਗ ਵਿੱਚ ਕੋਈ ਵੀ ਜੋ RAM ਦਾ ਨਾਮ ਜਗਦਾ ਉਹਦਾ ਨਿਸ਼ਪੁਰਬੰਕੋ ਕਰਨਾ ਹੁੰਦਾ ਹੈ ਵਰਲਾ ਕੋ ਪਾਏ ਗੁਰ ਸ਼ਬਦ ਵਿਚਾਰ ਇਸ ਯੁੱਗ ਤੱਕ ਤਾਲੇ ਯੋਗ ਜਦ ਤੱਕ ਆ ਰਿਖਾਣੇ ਕੋਈ ਕੋਈ ਬਿਰਲਾ ਜਿਹੜਾ ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਪਾਉਂਦਾ ਹੈ ਇਹਨਾਂ ਕੋ ਖਜ਼ੂਨ ਨਾਲ ਨਾ ਕਰੇ ਆਪ ਤਰਾ ਸਗਲੇ ਕੋਲ ਉਧਾਰਾ ਜਿਹੜੇ ਮਨ ਦੇ ਸ਼ਬਦ ਦੀ ਵਿਚਾਰ ਕਰਦਾ ਹੈ ਉਹ ਆਪ ਵੀ ਕਰ ਜਾਂਦਾ ਹੈ ਆਪ ਦੀਆਂ ਸਾਰੀਆਂ ਕੁਲਾਂ ਜਿਹੜੀਆਂ ਬੇਗਤ ਹੋਈਆਂ ਹੀ ਹੈ ਉਹਨਾਂ ਦੇ ਨਾਮ ਦੇ ਪ੍ਰਕਾਸ਼ ਕਰਕੇ ਉਧਾਰ ਕਰ ਲੈਂਦਾ ਹੈ ਇਸ ਕਾਲ ਯੁਗ ਮੈਂ ਕਰਮ ਧਰਮ ਨਾ ਕੋਈ ਇਸ ਕੈ ਯੁਗ ਭਾਈ ਕਰਮ ਨਹੀਂ ਕਿਹੇ ਕੋਈ ਫਲ ਦੇ ਧਰਮ ਨਹੀਂ ਕਿਹੋ ਜਿਹਾ ਫਲ ਦੇ ਕੀਤੇ ਹੋਏ ਪੁੰਨ ਕੀਤੇ ਹੋਏ ਵੀ ਕਲੀ ਦਾ ਜਨਮ ਚੰਡਾਲ ਕੈ ਘਰ ਕਿਉਂਕਿ ਕੈ ਯੁਗ ਦਾ ਜਿਹੜਾ ਜਨਮ ਹੈ ਚੰਡਾਲ ਦੇ ਘਰ ਵਾਹ ਕੇ ਕਿਉਂਕਿ ਸੂਤ ਦੇ ਕਰ ਕਾਲ ਯੁਗ ਨੂੰ ਜਮਣਾ ਸੀ ਕਿਉਂਕਿ ਇਹ ਸਤਿਗੁਰੂ ਦੇ ਜੀਵ ਸੀ ਉਹ ਬ੍ਰਾਹਮਣ ਸਾਨੇ ਇਹ ਤੇ ਛਤਰੀ ਸਾਨੇ ਜੈਸਰ ਜੇ ਬੈਸ ਸਾਨੇ ਕਾਲ ਜੂਦ ਨੂੰ ਸੁਧਰ ਹੋਣਾ ਸੀ ਪਰ ਉਹ ਕਾਲੀ ਦਾ ਜੰਮ ਕੇ ਨਾਲ ਕੋ ਘਰ ਕੇ ਹੋ ਗਿਆ ਕਹਿੰਦੇ ਸੋਚ ਨਾਲ ਦਾ ਤੋਸ ਲੈਣੇ ਪਸ਼ੂਆਂ ਦੇ ਕਤਲ ਕਰਨੇ ਜਾਨਵਰ ਇਹੀ ਕੰਮ ਹੁੰਦਾ ਹੈ ਇਸੇ ਪ੍ਰਕਾਰ ਜਿਸ ਵਕਤ ਸੰਸੇ ਜੀ ਭੰਡੂ ਮਨੀ ਕਮਾਦੀ ਜੀ ਬੈਠੇ ਸਾਨੇ ਉਹ ਉਸ ਵਕਤ ਇਨਾਂ ਦੇ ਕਈ ਸੂਰੀ ਦਿੱਤਾ ਗਿਆ ਜੋ ਸੂਈ ਦਾ ਗਿਆਨ ਤੇ ਕਾਰਨ ਤੋਂ ਬਿਨਾਂ ਘਰ ਰਾਜਣ ਪੁੱਛਦੇ ਜਾ ਕੇ ਪਰ ਲੋਕ ਤੇ ਮੈਨੂੰ ਸੂਈ ਕਿਉਂ ਦੇ ਦਿੱਤਾ ਹੈ ਰਾਜ ਧਰ ਰਾਜ ਕਹਿੰ ਲਓ ਜੇ ਤੁਸੀਂ ਬਾਲਕ ਅਵਸਥਾ ਵਿੱਚ 5 ਸਾਲਾਂ ਤੋਂ ਤਿੱਜੇ ਦੀਆਂ ਤੰਦਰ ਮੈਂ ਜੀ ਸੀ ਇਹ ਕਰਕੇ ਸਾਨੂੰ ਸੂਈ ਦਿੱਤਾ ਜੇ ਹੈ ਕਹਿੰ ਲਗਾ ਅਜ ਤੋੜੇ ਮਿਆਕਰ ਜਿਹੜਾ 5 ਸਾਲ ਦਾ ਬੱਚਾ ਹੈ ਉਹ ਇਹ ਮੱਤ ਨਾ ਸਭ ਕੁ ਰੱਖਣ ਉਹਦੇ ਮਾਪਿਆਂ ਨੂੰ ਦੋਸ਼ ਲੱਗਣਾ ਚਾਹੀਦਾ ਬੱਚੇ ਨੂੰ ਦੋਸ਼ੀ ਲੱਗਿਆ ਜੇ ਉਹਨੂੰ ਗਿਆਨ ਨਹੀਂ ਹੁੰਦਾ ਇਹ ਕਰਕੇ ਉਹ ਮਾਪਿਆਂ ਨੂੰ ਦੰਡ ਦੇਣਾ ਚਾਹੀਦਾ ਤੂੰ ਮੈਨੂੰ ਦਿੱਤਾ ਹੈ ਮੈਂ ਕਹਿਣ ਲੱਗਾ ਧਰਮ ਹੈ ਜੀ ਕਿ ਮਸਾਹ ਹੁੰਨੇ ਇਹ ਧਰਮ ਹੈ ਕਿ ਨਹੀਂ ਸਰਾਹ ਮੈਨੂੰ ਕੰਨ ਨਾ ਗਈ ਇੱਕ ਤਾਂ ਸੁਧਰਾਂ ਦੇ ਘਰ ਜਾਂ ਉਹਨਾਂ ਦੇ ਇਹ ਤਾਜਗੁਰਾ ਰਾਜਾ ਨੇ ਜੇ ਇਹ ਖਚੂੜਾਂ ਦੇ ਘਰ ਨਾਲ ਜਵਾਈ ਮੂਨੀ ਗੁੱਸੇ ਹੋਇਆ ਸੀ ਇਹਨੇ ਮੈਨੂੰ ਤਾਂ ਸੂਰਜਾ ਕਹਿਆ ਕਿ ਸੂਰਜ ਵੀ ਹੋਵੇਗਾ ਉਹ ਸੂਦਰਾਂ ਦੇ ਘਰ ਘਰ ਅੰਰਾਜ ਆਇਆ ਨੇ ਬੇਲਦਾਸੀ ਦਾ ਪੁੱਤਰ ਬਣਿਆ ਪਰਮੇਸ਼ਰ ਦੀ ਭਲਕੀ ਕਰਕੇ ਮੁਕਤ ਹੋਇਆ ਫਿਰ ਉਹ ਕਾਜੀਗੁਰੂ ਦਾ ਰਾਜ ਨਾ ਜਈ ਇਹ ਜਿਹੜਾ ਉਸ ਵੇਲੇ ਪ੍ਰਿਸ਼ਟ ਦੇ ਰਾਜਾ ਹੋਇਆ ਕਾਜੀਗੁਰੂ ਦਾ ਰਾਜਾ ਹੋਇਆ ਜਿਸ ਨੂੰ ਲਿਖੀ ਦੇ ਗਾਣ ਵਿੱਚ ਸੱਤ ਦਾ ਆਕਾਸ਼ ਸੀ ਸ਼িকার ਗਏ ਨੇ ਕਿਉਂਕਿ ਕਾਜੀਗੁਰੂ ਨੇ ਮੰਗਿਆ ਸੀ ਮੈਨੂੰ ਕਿਤੇ ਚੰਗਾ ਵਾਕਾ ਦੇਉ ਉਹਨੇ ਕਿਹਾ ਸੀ ਰਿਸ਼ੀਨ ਕੇ ਚੰਗਾ ਤੂੰ ਸੇਨੇ ਤੇ ਰਿਆਦਰ ਸੇਨੇ ਦਾ ਮੁਕਤੇ ਦੇ ਸਿਰ ਤੇ ਲਿਆਇਆ ਸੀ ਤੂੰ ਇਸ ਤਰ੍ਹਾਂ ਆਜੇ ਜੇ ਇਸ ਕਰਕੇ ਬੁੱਧੀ ਤ੍ਰਿਸ਼ਟ ਹੋ ਗਈ ਸੀ ਰਿਸ਼ੀ ਦੇ ਗਲ ਵਿੱਚ ਸਭੋਕਾ ਆਚ ਦਾ ਸੁੱਕਾ ਹੋਇਆ ਜਿਸ ਨੂੰ ਵੇਖ ਕੇ ਕਿਰਾਉ ਦਿੱਤਾ ਸੀ ਕਿ ਜੇ ਤਰਖ ਲੜ ਕੇ ਮਰੇ ਇਸ ਤਰ੍ਹਾਂ ਕਹਿੰਦੇ ਬੁਧਾ ਆਜਿ ਤ੍ਰਿਸ਼ਟ ਨੂੰ ਕਰਨਾ ਪਿਆ ਅਤੇ ਕੀਜੀ ਗੱਲ ਐਸੇ ਚੰਡਾਲ ਦੇ ਘਰ ਨਾਲ ਜਨੂ ਉਹ ਜੰਨਾਲ ਚੂੜਾ ਬਾਲਮੀਕਾਂ ਦੇ ਘਰ ਜੰਮਿਆ ਧਰਮਰਾਜਾ ਇਹ ਤਿੰਨ ਸਰਾਫ ਰਿਸ਼ੀ ਦੇ ਨੁਸਾਨ ਨੇ ਪਏ ਕਿਉਂ ਕਲਯੁਗ ਦਾ ਜਨਮ ਹੋਇਆ ਜਿਹੜਾ ਹੈ ਜੰਨਾਲ ਦੇ ਘਰ ਹੋਈ ਜੰਨਾਲ ਦੇ ਘਰ ਕਲਯੁਗ ਜਿਹੜੇ ਜੰਮਿਆ ਪੁਨੀ ਜੋ ਸੀ ਜਿਸਮ ਦਵਾਪਰ ਵਿੱਚ ਕ੍ਰਿਸ਼ਨ ਪੁਣਾ ਆਂਦੇ ਜਗ ਨੂੰ ਸਪੂਰਨ ਕੀਤਾ ਸੀ ਪੰਨਵਾ ਦੇ ਨੂੰ ਆ ਕੇ ਉਸ ਤਰਕਾਰੋਂ ਕਲਯੁਗ ਦਾ ਜਨਮ ਜੰਨਾਲਾਂ ਦੇ ਘਰ ਹੁੰਦਾ ਜਿਵੇਂ ਬਾਲਮੀਕ ਹੋਇਆ ਇਸ ਬਾਲਮੀਕ ਸੁ ਵਿਚਾਰੋ ਕਰਿਓ ਵੱਧ ਤੋਂ ਕਰਿਓ ਵਿਚਾਰੇ ਇਸੇ ਪ੍ਰਕਾਰ ਕਲੀ ਦਾ ਕਲਯੁਗ ਦੇ ਜੀਆਂ ਲੈ ਜਿਹੜਾ ਜਨਮ ਹੈ ਜੇ ਨਾਲ ਕਾਉਣੇ ਕ੍ਰੋਧ ਕ੍ਰੋਧ ਦੇ ਹਿਰਦੇ ਹਿਰਦੇ ਦੀ ਕ੍ਰੋਧ ਦੇ ਰਹੀਏ ਕੀ ਸਾਰੇ ਉਹ ਗੁਣ ਜਿਹੜੇ ਹੈ ਕੋਰ ਵਾਲੇ ਜੀਵ ਬਾਲੇ ਹੈ ਕਲਯੁਗ ਦੇ ਭਾਵੇਂ ਸ਼ਕਤੀ ਕੋਈ ਨਹੀਂ ਪਰ ਕ੍ਰੋਧ ਨਾਲ ਨਹੀਂ ਕਿਸੇ ਨੂੰ ਦੁੱਖ ਦੇਣਾ ਸਾੜ ਦੇਣਾ ਨਾਸ਼ ਕਰ ਦੇਣਾ ਬੁਰੇ ਬਚਨ ਕਹਿਣੂ ਹਟਦੇ ਨਹੀਂ ਐਡੀ ਕ੍ਰੋਧ ਦੀ ਹੈ ਇਹ ਕਾਲ ਜੀਵਨ ਦਾ ਜਨਮ ਜਿਹੜਾ ਹੈ ਉਹ ਤੰਨਾਲ ਕ੍ਰੋਧ ਰੂਪੀ ਚੂੜੇ ਦੇ ਘਰ ਵਿੱਚ ਹੀ ਹੋਇਆ ਹੋਇਆ ਹੈ। ਨਾਲਕ ਨਾਮ ਬਿਨਾ ਕੋ ਮੁਕਤ ਨਾ ਹੋਈ। ਮੇਰੇ ਕੰਨੇ ਕਿਤੇ ਗ੍ਰੋਧੀ ਲੋਕ ਕਹਿੰਦੇ ਨਾਮ ਤੋਂ ਬਿਨਾ ਕੋਈ ਵੀ ਮੁਕਤੀ ਨਹੀਂ ਕਦੇ ਵੀ ਹੋ ਸਕੇਗੀ। ਜੋ ਨਾਮ ਜਪਨਗੇ ਉਹਨਾਂ ਦੀ ਕਲਿਆਣ ਭਾਈ ਹੋਵੇਗੀ।